ਜੀ, ਮੈਂ ਹਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਧੜੇਬੰਦੀਆਂ ਦੇ ਵਿੱਚ ਵੰਡਿਆ ਜਾਣਾ, ਇੱਕ ਦੂਜੇ ਦੀ ਲੱਤਾਂ ਨੂੰ ਖਿੱਚਣਾ ਤੇ ਇੱਕ ਦੂਜਿਆਂ ਦੇ ਉੱਤੇ ਸ਼ਬਦੀ ਵਾਰ ਕਰਨੇ, ਇਹ ਪੰਜਾਬ ਦੇ ਵਿੱਚ Congress ਪਾਰਟੀ ਦੇ ਵੱਡੇ ਆਗੂਆਂ ਵਿੱਚ ਆਮ ਦੇਖਣ ਨੂੰ ਮਿਲੇਗਾ। ਜੇਕਰ ਗੱਲ ਕਰੀਏ ਤਾਂ ਇੱਕ ਪਾਸੇ ਰਾਹੁਲ ਗਾਂਧੀ ਵੱਲੋਂ ਵਾਰ-ਵਾਰ ਕਿਹਾ ਗਿਆ ਕਿ ਧੜੇਬੰਦੀਆਂ ਬੰਦ ਕਰ ਦਿਓ, ਧੜੇਬੰਦੀਆਂ ਮਨਜ਼ੂਰ ਨਹੀਂ ਕੀਤੀਆਂ ਜਾਣਗੀਆਂ, ਲੇਕਿਨ ਲਗਾਤਾਰ ਹੀ ਧੜੇਬੰਦੀਆਂ ਵੇਖਣ ਨੂੰ ਮਿਲੀਆਂ Congress ਪਾਰਟੀ ਦੇ ਵਿੱਚ। ਜਿਵੇਂ ਹੀ ਜਿਮਨੀ ਚੋਣਾਂ ਸ਼ੁਰੂ ਹੋਈਆਂ ਲੁਧਿਆਣਾ ਦੇ ਵਿੱਚ, ਜਿੱਥੇ ਭਾਰਤ ਭੂਸ਼ਣ ਇੱਕ ਵੱਡੀ ਹਾਰ ਉਹਨਾਂ ਨੂੰ ਗਲੇ ਪਈ ਤੇ ਦੂਸਰੇ ਪਾਸੇ ਕਟਾਸ਼ ਵਾਰ ਚੱਲ ਪਏ ਜੋ ਨੇ Congress ਪਾਰਟੀ ਦੇ। ਨਾ ਹੀ ਉਹ ਇੱਕ ਸਟੇਜ ਉੱਤੇ ਵੱਡੇ ਆਗੂ ਵੇਖੇ ਗਏ, ਨਾ ਹੀ ਉਹਨਾਂ ਆਗੂਆਂ ਨੇ ਖੁੱਲ੍ਹ ਕੇ ਜੋ ਹੈ ਵੋਟਾਂ ਦੀ ਮੰਗ ਕੀਤੀ ਜਿਮਨੀ ਚੋਣਾਂ ਟਾਈਮ ਭਾਰਤ ਭੂਸ਼ਣ ਆਸ਼ੂ ਦੇ ਹੱਕ ਦੇ ਵਿੱਚ। ਜੇਕਰ ਗੱਲ ਕਰੀਏ ਤਾਂ ਇੱਕ ਇਕੱਠੇ ਨਾ ਉਹ ਵੇਖੇ ਜਾਂਦੇ ਨੇ, ਆਪਸੀ ਮਤਭੇਦ ਉਹਨਾਂ ਦਾ ਹੈ, ਨਾ ਹੀ ਕੋਈ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲਈ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ, ਨਾ ਹੀ Congress ਪਾਰਟੀ ਦੀਆਂ ਧੜੇਬੰਦੀਆਂ ਖਤਮ ਹੋ ਰਹੀਆਂ ਨੇ ਤੇ ਨਾ ਹੀ ਉਹਨਾਂ ਵੱਲੋਂ ਕੋਈ ਆਉਣ ਵਾਲੇ ਟਾਈਮ ਨੂੰ ਸੰਭਾਲਿਆ ਜਾ ਰਿਹਾ ਹੈ। ਸਗੋਂ ਇੱਕ ਦੂਜੇ ਦੀ ਬੇੜੀ ਦੇ ਵਿੱਚ ਵੱਟੇ ਪਾਏ ਜਾ ਰਹੇ ਨੇ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਉਹ ਇੱਕ ਦੂਜੇ ਦੀਆਂ ਬੇੜੀ ਦੇ ਵਿੱਚ ਵੱਟੇ ਪਾਉਂਦੇ ਹੀ ਸਾਹਮਣੇ ਆ ਰਹੇ ਨੇ। ਜੇਕਰ ਗੱਲ ਕਰੀਏ ਤਾਂ ਉਹਨਾਂ ਦਾ ਆਪਸੀ ਮਤਭੇਦ ਹੈ ਜਿਹੜਾ ਉਹ ਖਤਮ ਹੋਣ ਤੇ ਨਹੀਂ ਆ ਰਿਹਾ। ਦੂਸਰੇ ਪਾਸੇ ਜੇ ਗੱਲ ਕਰਦੇ ਹਾਂ ਤਾਂ ਜਿੱਥੇ ਉਹਨਾਂ ਨੂੰ ਨਾ ਹੀ ਇੱਕ ਸਟੇਜ ਤੇ ਵੇਖਿਆ ਜਾ ਰਿਹਾ ਹੈ, ਸ਼ਬਦੀ ਜੋ ਹੈ ਵਾਰ ਵੀ ਕੀਤੇ ਜਾ ਰਹੇ ਨੇ ਇੱਕ ਦੂਸਰੇ ਦੇ ਉੱਤੇ ਤੇ ਕਾਫੀ ਜ਼ਿਆਦਾ ਖਿਲਾਰਾ ਪੈ ਗਿਆ Congress ਪਾਰਟੀ ਦੇ ਵਿੱਚ। ਜੇਕਰ ਗੱਲ ਕਰੀਏ ਤਾਂ ਉਹ ਕਿਤੇ ਵੀ ਇਕੱਠੇ ਨਹੀਂ ਦਿਖਾਈ ਦੇ ਰਹੇ, ਤਾਂ ਉਹਨਾਂ ਵੱਲੋਂ ਜੋ ਹੈ ਉਹਨਾਂ ਦੇ ਆਪਣੇ ਵੱਡੇ ਆਗੂ Pargat Singh, ਰਾਜਾ ਵੜਿੰਗ, ਰਾਣਾ ਗੁਰਜੀਤ, ਸੁਖਜਿੰਦਰ ਸਿੰਘ ਖਹਿਰਾ, ਉਹਨਾਂ ਵੱਲੋਂ ਜੋ ਹੈ ਆਪਣੇ ਆਪ ਨੂੰ ਸਿਰਫ ਇੱਕ ਪ੍ਰਧਾਨਗੀ ਪਿੱਛੇ ਭੱਜਦਿਆਂ ਦੇਖਿਆ ਜਾ ਰਿਹਾ ਹੈ ਕਿ ਜੇਕਰ ਸਾਡੀ ਸਰਕਾਰ ਆ ਗਈ ਤਾਂ ਤੂੰ ਮੀਤ ਪ੍ਰਧਾਨ ਬਣ ਜਾਈਂ, ਤੂੰ ਇੰਚਾਰਜ ਪ੍ਰਧਾਨ ਬਣ ਜਾਈਂ, ਮਤਲਬ ਆਪਣੀ ਸਿਰਫ ਪ੍ਰਧਾਨਗੀ ਨੂੰ ਸੰਭਾਲਣਾ ਲੱਗੇ ਹੋਏ ਨੇ, ਜਿੱਥੇ ਕਿ ਇੱਕ ਦੂਜੇ ਨੂੰ ਦਾ ਸਾਥ ਨਹੀਂ ਦਿੱਤਾ ਜਾ ਰਿਹਾ, ਧੜੇਬੰਦੀਆਂ ਨਹੀਂ ਖਤਮ ਕੀਤੀਆਂ ਜਾ ਰਹੀਆਂ। ਲੇਕਿਨ ਇਸ ਦਾ ਖਮਿਆਜਾ ਉਹਨਾਂ ਨੂੰ ਭੁਗਤਣਾ ਪੈ ਸਕਦਾ ਹੈ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਕਿਉਂਕਿ ਦੁਸ਼ਮਣ ਨੂੰ ਪਤਾ ਲੱਗ ਗਿਆ ਹੈ ਕਿ ਜੋ Congress ਪਾਰਟੀ ਹੈ ਉਹਦਾ ਅੰਦਰੂਨੀ ਕਲੇਸ਼ ਜੱਗ ਜ਼ਾਹਿਰ ਹੋ ਗਿਆ ਹੈ, ਤੇ ਜਿੱਥੇ ਉਹ ਆਪਣੀਆਂ ਆਉਣ ਵਾਲੇ ਟਾਈਮ ਨੂੰ ਨਹੀਂ ਸੰਭਾਲ ਪਾ ਰਹੇ। ਜੇਕਰ ਗੱਲ ਕਰੀਏ, ਜਿੱਥੇ ਦੁਸ਼ਮਣ ਉਹਨਾਂ ਦੀ ਇਹਨਾਂ ਚੀਜ਼ਾਂ ਦਾ ਫਾਇਦਾ ਚੱਕਦੇ ਸਾਹਮਣੇ ਆ ਰਹੇ ਨੇ। ਜੇਕਰ ਗੱਲ ਕਰੀਏ ਤਾਂ ਜਿੱਥੇ ਇਹ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦਾ ਵੀ ਗੱਠਜੋੜ ਹੋਣ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ, ਦੂਸਰੇ ਪਾਸੇ ਆਮ ਆਦਮੀ ਪਾਰਟੀ ਵੀ ਜੋਰਾਂ ਸ਼ੋਰਾਂ ਤੇ ਲੱਗ ਗਈ ਹੈ ਕਿ ਉਹਨਾਂ ਦੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜੋ ਰਿਪੀਟ ਹੋ ਸਕਦੀ ਹੈ ਸਰਕਾਰ। ਲੇਕਿਨ ਜੇਕਰ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨੇ ਜਦੋਂ ਸਰਵੇ ਕਰਵਾਇਆ ਜਾਂ ਕਹਿ ਲਈਏ ਕਿ ਗਰਾਊਂਡ ਲੈਵਲ ਦੀ ਰਿਪੋਰਟ ਮਿਲੀ, ਤਾਂ ਚਰਨ ਸਿੰਘ ਚੰਨੀ ਦੀ ਲੋਕਪ੍ਰਿਯ ਕਾਫੀ ਸਾਹਮਣੇ ਨਿਕਲ ਕੇ ਬਾਹਰ ਆਈ। ਜੇਕਰ ਗੱਲ ਕਰੀਏ ਤਾਂ ਚਰਨ ਸਿੰਘ ਚੰਨੀ ਨੇ ਜੋ ਜੇਕਰ ਰਿਪੀਟ ਨਹੀਂ ਹੁੰਦੀ ਆਮ ਆਦਮੀ ਪਾਰਟੀ ਦੀ ਸਰਕਾਰ, ਤਾਂ ਚਰਨ ਸਿੰਘ ਚੰਨੀ, ਇਹ ਕੋਈ Congress ਪਾਰਟੀ ਨਹੀਂ ਕਹਿ ਰਹੀ, ਕੋਈ ਸ਼੍ਰੋਮਣੀ ਅਕਾਲੀ ਦਲ ਨਹੀਂ ਕਹਿ ਰਿਹਾ, ਕੋਈ ਬੀਜੇਪੀ ਨਹੀਂ ਕਹਿ ਰਹੀ, ਇਹ ਖੁਦ ਕਹਿ ਰਹੀ ਹੈ ਆਮ ਆਦਮੀ ਪਾਰਟੀ ਕਿ ਜੇਕਰ Charanjit Channi ਜਿੱਤਦੇ ਨੇ ਤਾਂ 100 ਦੀਆਂ 100 ਸੀਟਾਂ ਉਹਨਾਂ ਨੂੰ ਮਿਲ ਸਕਦੀਆਂ ਨੇ, ਅਸੀਂ ਤਾਂ ਸਿਰਫ 92 ਨਾਲ ਹੀ ਜਿੱਤੇ ਸੀ। ਲੇਕਿਨ ਮਤਭੇਦ ਖਤਮ ਕਰਨੇ ਪੈਣਗੇ Congress ਪਾਰਟੀ ਨੂੰ। ਜੇਕਰ ਜਿੱਤ ਪ੍ਰਾਪਤ ਕਰਨੀ ਹੈ ਤਾਂ ਮਤਭੇਦ ਆਪਸੀ ਖਤਮ ਕਰਨੇ ਪੈਣਗੇ, ਕਿਉਂਕਿ ਜਿੱਦਾਂ ਹੀ Pargat Singh ਨੇ ਮੁਲਾਕਾਤ ਕੀਤੀ ਸ਼ਮਸ਼ੇਰ ਸਿੰਘ ਦੁੱਲੋ ਨਾਲ, ਤਾਂ ਉਹ ਹਾਲਾਂਕਿ ਉਹ ਮੁਲਾਕਾਤ ਕਰਨ ਹੀ ਗਏ ਸੀ ਤਾਂ ਆਪਸੀ ਗੱਲਾਂ ਸ਼ੁਰੂ ਹੋ ਗਈਆਂ ਕਿ ਇਹਨੂੰ ਮੁਲਾਕਾਤ ਕਰਨ ਦੀ ਕੀ ਲੋੜ ਪੈ ਗਈ, ਕਿਉਂਕਿ ਤੁਹਾਨੂੰ ਪਤਾ ਸ਼ਮਸ਼ੇਰ ਸਿੰਘ ਦੁੱਲੋਕੇ ਜੋ ਪੰਜਾਬ ਦੇ Congress ਪਾਰਟੀ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ, ਤਾਂ ਉੱਥੇ ਹੀ ਇੱਕ ਆਪਸੀ ਮਤਭੇਦ, ਆਪਸੀ ਲੱਤਾਂ ਖਿੱਚਣੀਆਂ ਸ਼ੁਰੂ ਕਰ ਦਿੱਤੀਆਂ। ਦੂਸਰੇ ਪਾਸੇ ਸੰਵਿਧਾਨ ਬਚਾਓ ਰੈਲੀਆਂ ਕੱਢੀਆਂ ਜਾ ਰਹੀਆਂ ਨੇ। ਸੁਖਪਾਲ ਸਿੰਘ ਖਹਿਰਾ ਅਕਸਰ ਹੀ ਰੈਲੀਆਂ ਕੱਢਦੇ ਨਜ਼ਰ ਆ ਰਹੇ ਨੇ, ਵੱਡੇ ਪੱਧਰ ਤੇ ਰੈਲੀਆਂ ਕੱਢੀਆਂ ਜਾ ਰਹੀਆਂ ਨੇ, ਕਹਿ ਰਹੇ ਨੇ ਕਿ ਸੰਵਿਧਾਨ ਬਚਾਓ 117 ਹਲਕਿਆਂ ਨੂੰ ਕਵਰ ਕਰੇਗੀ, ਨਸ਼ੇ ਤੋਂ ਬਚਾਉਣ ਲਈ ਲੋਕਾਂ ਨੂੰ ਕਹਿ ਰਹੇ ਨੇ, ਸੰਵਿਧਾਨ ਬਚਾਓ ਕਹਿ ਰਹੇ ਨੇ, ਤੇ ਕਾਫੀ ਜ਼ਿਆਦਾ ਆਪਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਲੇਕਿਨ ਆਪਸੀ ਮਤਭੇਦ ਇਹ ਬਣਿਆ ਹੋਇਆ ਕਿ ਪ੍ਰਧਾਨ ਕੌਣ ਬਣੇਗਾ। ਲੇਕਿਨ ਤੁਹਾਨੂੰ ਦੱਸ ਦਈਏ ਕਿ ਇਹਨਾਂ ਲੋਕਾਂ ਦਾ ਨਾਮ ਕਿਤੇ ਵੀ ਨਿਕਲ ਕੇ ਸਾਹਮਣੇ ਨਹੀਂ ਆ ਰਿਹਾ, ਸਿਰਫ ਨਾਮ ਆ ਰਿਹਾ ਚਰਨ ਸਿੰਘ ਚੰਨੀ ਦਾ। ਇਹ ਅਸੀਂ ਨਹੀਂ ਕਹਿ ਰਹੇ, ਇਹ ਆਮ ਆਦਮੀ ਪਾਰਟੀ ਨੇ ਜੋ ਗਰਾਊਂਡ ਲੈਵਲ ਦੀ ਰਿਪੋਰਟ ਹੈ ਉਹ ਕਹਿ ਰਹੀ ਹੈ ਕਿ Charanjit Channi ਦੀ ਲੋਕਪ੍ਰਿਯ ਵੱਧਦੀ ਨਜ਼ਰ ਆ ਰਹੀ ਹੈ, ਲੋਕ ਉਹਨਾਂ ਦੇ ਨਾਲ ਖੜੇ ਨਜ਼ਰ ਆ ਰਹੇ ਨੇ। ਲੇਕਿਨ ਜੇਕਰ ਗੱਲ ਕਰੀਏ ਤਾਂ ਇਹ ਬਹੁਤ ਵੱਡੇ ਪੱਧਰ ਦੀ ਜਾਂ ਵੋਟਾਂ ਤਾਂ ਹਮੇਸ਼ਾ ਹੀ ਪੈਂਦੀਆਂ ਨੇ, ਲੇਕਿਨ ਇਸ ਵਾਰ ਇਹਨਾਂ ਆਗੂਆਂ ਨੂੰ ਇਹ ਨਹੀਂ ਪਤਾ ਕਿ ਇਹ ਇੱਕ ਦੋ ਪਾਰਟੀਆਂ ਦਾ ਕੰਮ ਨਹੀਂ ਹੈ, ਤਿੰਨ ਪਾਰਟੀਆਂ ਦਾ ਕੰਮ ਨਹੀਂ ਹੈ, ਹੁਣ ਇਹਦੇ ਨਾਲ ਚਾਰ ਪੰਜ ਪਾਰਟੀਆਂ ਜੁੜ ਗਈਆਂ ਨੇ। ਕਿਉਂਕਿ ਸਭ ਤੋਂ ਵੱਡੀ ਗੱਲ ਹੈ, ਸ਼੍ਰੋਮਣੀ ਅਕਾਲੀ ਦਲ ਆਪਣਾ ਜੋ ਇਜਲਾਸ ਕਰਨ ਜਾ ਰਿਹਾ ਹੈ 11 ਅਗਸਤ ਨੂੰ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਜੋ ਹੈ ਚੋਣ ਹੋ ਸਕਦੀ ਹੈ। ਜੇਕਰ ਗੱਲ ਕਰੀਏ, ਉੱਥੇ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਪਣਾ ਜ਼ੋਰ ਲਗਾ ਰਹੇ ਨੇ। ਜੇ ਤੀਸਰੀ ਗੱਲ ਕਰੀਏ ਤਾਂ ਜੋ ਭਾਈ ਅੰਮ੍ਰਿਤਪਾਲ ਖਾਲਸਾ ਜੀ ਨੇ, ਉਹਨਾਂ ਦੀ ਵੀ ਪਾਰਟੀ ਹੈ। ਜੇ ਫਿਰ ਗੱਲ ਕਰੀਏ ਬੀਜੇਪੀ ਹੈ, ਉਹਨਾਂ ਦੀ ਵੀ ਪਾਰਟੀ ਹੈ। ਤੇ ਜੇਕਰ ਗੱਲ ਕਰੀਏ ਤਾਂ Congress ਪਾਰਟੀ ਨੂੰ ਇਸ ਇੱਕ ਵੱਡਾ ਮਹਾਸਾਗਰ ਟੱਪਣਾ ਪਵੇਗਾ ਇਹਨਾਂ ਵਿਧਾਇਕ ਚੋਣਾਂ ਨੂੰ ਜਿੱਤਣ ਵਾਸਤੇ, ਜੋ 2027 ਦੇ ਵਿੱਚ ਆ ਰਹੀਆਂ ਨੇ। ਜੇਕਰ Congress ਪਾਰਟੀ ਇੱਕ ਦੂਜੇ ਦੇ ਮਤਭੇਦ ਕਰਦੀ ਨਜ਼ਰ ਆਈ, ਸਿਰਫ ਆਪਦੀਆਂ ਇੱਕ ਦੂਜੇ ਦੀਆਂ ਅੰਦਰੂਨੀਆਂ ਗੱਲਾਂ ਕੱਢਦੀ ਬਾਹਰ ਨਜ਼ਰ ਆਈ, ਤਾਂ ਇਸ ਤਰ੍ਹਾਂ ਜਿੱਤ ਪ੍ਰਾਪਤ ਨਹੀਂ ਹੋ ਸਕਦੀ। ਜੇਕਰ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਸੁਖਪਾਲ ਸਿੰਘ ਖਹਿਰਾ ਤੇ ਪ੍ਰਗਟ ਸਿੰਘ ਨੇ ਵੀ ਇਹ ਗੱਲ ਕਹੀ ਸੀ ਕਿ ਕੈਪਟਨ ਅਮਰਿੰਦਰ ਦੀ ਸਰਕਾਰ ਤੇ ਜਿਨ੍ਹਾਂ ਨੇ ਬੇਅਦਬੀਆਂ ਕਰਵਾਈਆਂ ਨੇ, ਜਿਨ੍ਹਾਂ ਨੇ ਲੋਕਾਂ ਦੇ ਉੱਤੇ ਨਸ਼ਾ ਤਸਕਰੀਆਂ ਕੀਤੀਆਂ ਨੇ, ਬਹਿਬਲ ਦਾ ਗੋਲੀਕਾਂਡ ਕੀਤਾ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਲੇਕਿਨ ਕੈਪਟਨ ਅਮਰਿੰਦਰ ਸਿੰਘ ਇਹ ਗੱਲਾਂ ਠੰਡੇ ਮਤੇ ਵਿੱਚ ਪਾਉਂਦੇ ਨਜ਼ਰ ਆਏ, ਤਾਂ ਉਸ ਟਾਈਮ ਵੀ Congress ਪਾਰਟੀ ਨੂੰ ਛੱਡ ਕੇ ਗਏ ਨਵਜੋਤ ਸਿੰਘ ਸਿੱਧੂ, ਉਹਨਾਂ ਨੇ ਕਿਨਾਰਾ ਬਣਾ ਲਿਆ। ਲੇਕਿਨ ਹੁਣ ਜਿਹੜਾ Congress ਪਾਰਟੀ ਨੂੰ ਇਕਜੁੱਟ ਹੋਣ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਜੇਕਰ ਉਹਨਾਂ ਨੇ ਇਕਜੁੱਟ ਹੋ ਕੇ ਨਾ ਤੁਰੇ ਤਾਂ Congress ਪਾਰਟੀ ਇਹਨਾਂ ਵੋਟਾਂ ਦੇ ਵਿੱਚ ਕਿਤੇ ਨਾ ਕਿਤੇ ਹਾਰ ਦਾ ਮੂੰਹ ਵੀ ਵੇਖ ਸਕਦੀ ਹੈ। ਲੇਕਿਨ ਸਭ ਤੋਂ ਵੱਡਾ ਪਲੱਸ ਪੁਆਇੰਟ ਇਹ ਆ ਰਿਹਾ ਹੈ ਕਿ 100 ਤੋਂ ਵੀ ਪਲੱਸ ਜੋ ਨੇ ਵੋਟਾਂ ਨੇ Charanjit Channi ਦੇ ਮੂੰਹ ਨੂੰ ਪੈ ਸਕਦੀਆਂ ਨੇ। ਜੇਕਰ ਇਹ ਚਾਰੇ ਪੰਜੇ ਜੋ ਨੇ ਵੱਡੇ ਆਗੂ ਨੇ Congress ਪਾਰਟੀ ਦੇ, ਉਹ ਇਕਜੁੱਟ ਹੋ ਜਾਣ ਤਾਂ ਆਉਣ ਵਾਲਾ ਟਾਈਮ ਇਹ ਸੰਭਾਲ ਵੀ ਸਕਦੇ ਨੇ। ਜੇਕਰ ਦੂਸਰੇ ਪਾਸੇ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਕਹਿ ਰਹੀ ਹੈ ਕਿ ਸਾਡੀ ਸਰਕਾਰ ਰਿਪੀਟ ਨਹੀਂ ਹੋਵੇਗੀ, ਕਿਤੇ ਨਾ ਕਿਤੇ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਲੋਕਪ੍ਰਿਯ ਵੀ ਘਟ ਰਹੀ ਹੈ, ਲੇਕਿਨ ਫਿਰ ਵੀ ਉਹਨਾਂ ਨੇ ਕਿਹਾ ਕਿ ਗਰਾਊਂਡ ਲੈਵਲ ਦੀ ਇਹ ਰਿਪੋਰਟ ਬੋਲ ਰਹੀ ਹੈ ਕਿ Charanjit Channi ਆਉਣ ਵਾਲੇ ਟਾਈਮ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਜਿੱਤ ਪ੍ਰਾਪਤ ਕਰ ਸਕਦੇ ਨੇ। ਲੇਕਿਨ ਜਿੱਤ ਪ੍ਰਾਪਤ ਕਰਨੀ ਥੋੜੀ ਜਿਹੀ ਔਖੀ ਜ਼ਰੂਰ ਹੈ, ਕਿਉਂਕਿ ਉਧਰੋਂ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਵੀ ਆਪਣੀ ਇੱਕ ਉਹਨਾਂ ਦੀ ਆਪਣੀ ਵਾਰਿਸ ਆਫ ਪੰਜਾਬ ਜੋ ਪਾਰਟੀ ਉਤਰ ਰਹੀ ਹੈ, ਸ਼੍ਰੋਮਣੀ ਅਕਾਲੀ ਦਲ, ਦੂਸਰੇ ਪਾਸੇ ਗੱਲ ਕਰੀਏ ਬੀਜੇਪੀ, ਜਾਂ ਫਿਰ ਗੱਲ ਕਰੀਏ ਉਸ ਤੋਂ ਬਾਅਦ ਜੋ ਹੁਣ 11 ਅਗਸਤ ਨੂੰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਵੀ ਚੁਣਨ ਜਾ ਰਹੇ ਨੇ। ਹੋ ਸਕਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਆਪਣੀ ਗੱਦੀ ਵੀ ਛੱਡਣੀ ਪਵੇ। ਲੇਕਿਨ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਵੱਡੀ ਇੱਕ ਮਹਾਸਾਗਰ ਟੱਪ ਕੇ Congress ਪਾਰਟੀ ਦੇ ਵਿਧਾਇਕਾਂ ਨੂੰ ਇਹ ਜੋ ਹੈ ਵੋਟਾਂ ਜਿੱਤਣੀਆਂ, ਸੌਰੀ, 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿੱਤਣੀਆਂ ਪੈ ਸਕਦੀਆਂ ਨੇ, ਕਿਉਂਕਿ ਆਪਣੇ ਨਾਲ ਵੋਟਰ ਜੋੜਨੇ ਬਹੁਤ ਔਖੇ ਨੇ, ਤੋੜਨੇ ਬਹੁਤ ਸੌਖੇ ਨੇ। ਇਸ ਲਈ ਉਹਨਾਂ ਨੂੰ ਅੱਡੀ ਚੋਟੀ ਦਾ ਜ਼ੋਰ ਲਾਉਣ ਲਈ ਪਹਿਲਾਂ ਆਪਦੇ ਵਿੱਚੋਂ ਜੋ ਹੈ ਮਤਭੇਦ ਦੂਰ ਕਰਨੇ ਪੈਣਗੇ, ਤਾਂ ਹੀ ਉਹ ਵਿਧਾਇਕ ਸਭਾ ਦੀਆਂ ਚੋਣਾਂ ਜਿੱਤ ਸਕਦੇ ਨੇ। ਬਾਕੀ ਜੋ ਵੀ ਬਣਦੀ ਜਾਣਕਾਰੀ ਸਾਹਮਣੇ ਆਏਗੀ, ਸਾਂਝੀ ਕਰਾਂਗੇ।